ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਜਗਦੀਸ਼ ਕਾਤਰੋਂ। ਅੱਜ ਆਪਾਂ ਬਹੁਤ ਵੱਡੀ ਅਪਡੇਟ ਦੇਣ ਲੱਗਾ। ਜੋ ਆਪਣੇ ਕਾਤਰੋਂ 'ਚ ਇਵੈਂਟ ਹੋਣਾ ਸੀਗਾ ਪਹਿਲਾਂ, ਉਹ ਹੁਣ ਨਵੀਂ ਅਪਡੇਟ ਆਈ ਆ। ਆਪਾਂ ਜਿੰਨੇ ਵੀ ਕਮੇਟੀ ਮੈਂਬਰ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਆ ਕਿ ਨਵੀਂ ਅਪਡੇਟ ਕੀ ਆ, ਅੱਗੇ ਕਿਹੜੀ ਡੇਟ ਰੱਖੀ ਗਈ ਆ ਜੀ। ਹਾਂਜੀ।
ਹਾਂਜੀ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਣਾ ਜਿਹੜਾ ਪਹਿਲਾਂ ਇੱਕ ਐਥਲੈਟਿਕ ਦਾ ਦੌੜਾਂ ਦਾ ਜਿਹੜਾ ਇਵੈਂਟ ਸੀਗਾ, ਉਹ ਪਹਿਲਾਂ ਆਪਣਾ 24 ਅਗਸਤ ਨੂੰ ਸੀ, ਜੋ ਆਪਾਂ ਨੂੰ ਪੋਸਟਪੋਨ ਕਰਨਾ ਪਿਆ ਸੀਗਾ ਉਸ ਦਿਨ ਜ਼ਿਆਦਾ ਬਾਰਿਸ਼ ਹੋਣ ਕਾਰਨ। ਤੇ ਉਸ ਤੋਂ ਬਾਅਦ ਆਪਾਂ ਹੜ੍ਹਾਂ ਦੇ ਕਰਕੇ ਆਪਣੇ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਸੀ ਕਿ ਜਿਹੜੇ ਇਲਾਕਿਆਂ 'ਚ ਲੋੜ ਹੈ, ਆਪਾਂ ਸਾਰਿਆਂ ਦੀ ਡਿਊਟੀਆਂ ਉੱਧਰ ਲੱਗੀਆਂ ਹੋਈਆਂ ਸੀ। ਤੇ ਹੁਣ ਆਪਾਂ ਦੁਬਾਰਾ ਜਿਹੜੀ ਆਪਣੀ ਨਵੀਂ ਇਵੈਂਟ ਦੀ ਡੇਟ ਰੱਖੀ ਹੈ ਉਹ, ਤੇ ਜਿਵੇਂ ਪਹਿਲਾਂ ਵੀ ਆਪਣੇ ਇਵੈਂਟ ਦੇ ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ ਸੀ, ਅਪਰੋਕਸੀਮੇਟਲੀ 2000 ਬੱਚੇ ਹੋ ਗਏ ਸੀਗੇ। ਤੇ ਇਸ ਵਾਰ ਸਾਡੇ ਵੱਲੋਂ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਰਹੂਗੀ, ਆਪਾਂ ਉਸ ਤੋਂ ਹੀ ਵੱਧ ਚੜ੍ਹ ਕੇ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਕਰ ਰਹੇ ਹਾਂ। ਸਾਰੇ ਬੱਚਿਆਂ ਨੂੰ, ਪੂਰੇ ਪੰਜਾਬ ਦੇ ਬੱਚਿਆਂ ਨੂੰ ਸਾਡੇ ਵੱਲੋਂ ਪੂਰੀ ਇਨਵੀਟੇਸ਼ਨ ਹੈ ਕਿ ਵੱਧ ਚੜ੍ਹ ਕੇ ਇਹਦੇ 'ਚ ਭਾਗ ਲਓ। ਤੇ ਸਾਡੀ ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਬੱਚਿਆਂ ਨੂੰ ਵੱਧ ਚੜ੍ਹ ਕੇ ਇਹਦੇ 'ਚ ਭਾਗ ਲਵਾਓ, ਕਿਉਂਕਿ ਗਰਾਊਂਡ ਵੀ ਆਪਾਂ ਨੂੰ ਜ਼ਰੂਰੀ ਹੈ। ਜਿਵੇਂ ਕਿ ਆਪਾਂ ਪਤਾ ਹੀ ਹੈ ਕਿ ਜਿਹੜਾ ਬੱਚਾ 18 19 ਸਾਲ ਤੱਕ ਗਰਾਊਂਡ ਨਾਲ ਜੁੜ ਗਿਆ ਜਾਂ ਉਹਨੂੰ ਆਪਣੀ ਫਿਟਨੈਸ ਨਾਲ ਇੱਕ ਪਿਆਰ ਹੋ ਗਿਆ, ਤਾਂ ਉਹ ਕੋਈ ਵੀ ਗਲਤ ਰਸਤੇ ਤੇ ਨਹੀਂ ਜਾਂਦਾ। ਪਿੰਕਾ ਜਰਗ ਤੇ ਉਹਨਾਂ ਦੀ ਟੀਮ ਜੋ ਕਿ ਸਾਡੇ ਕੋਲੇ 24 ਅਗਸਤ ਨੂੰ ਵੀ ਇੰਨੇ ਮੀਂਹ ਦੇ ਵਿੱਚ ਪਹੁੰਚੀ ਸੀਗੀ, ਤੇ ਹੁਣ ਵੀ ਉਹ ਆਪਣੇ ਕੋਲੇ 28 ਸਤੰਬਰ ਨੂੰ ਪਹੁੰਚ ਰਹੇ ਨੇ। ਤੇ ਆਪਾਂ ਸਾਰੇ ਫਿਰ ਮਿਲਦੇ ਹਾਂ 28 ਸਤੰਬਰ ਨੂੰ।